ਉਹਦੇ ਗਲ 'ਚ ਪਾ ਦਿੰਦੇ ਆ, ਆਪ ਚੋਂ ਆਏ ਕਾਂਗਰਸ 'ਚ ਪਾ ਦਿੰਦੇ ਆ। ਸਰੋ- ਸਰੋਪੇ ਦਾ ਮੁੱਲ ਵੀ ਘਟਾਤਾ ਜੀ। ਇਹਦੇ ਉੱਤੇ ਕੋਈ ਹੈ ਹੀ ਨਹੀਂ। ਗੁਰੂ ਸਾਹਿਬ ਨੇ ਇਹਦੇ ਉੱਤੇ ਚੀਜ਼ ਨਹੀਂ ਬਣਾਈ ਕੋਈ। ਜਾਂ ਵੀ ਤੂੰ ਉਹ ਕਿੱਡੀ ਕੁ ਬਾਰਡਰ ਤੋਂ ਲੜ ਕੇ ਆਏ ਆ, ਜਿਹੜੇ ਚਾਰ ਕਾਂਗਰਸ ਚੋਂ ਅਕਾਲੀਆਂ ਚ ਆ ਗਏ, ਅਕਾਲੀਆਂ ਚੋਂ ਆਪ ਚਲੇ ਗਏ। ਤੁਸੀਂ ਉਹਦੇ ਗਲ 'ਚ ਕਿਉਂ ਪਾਉਂਦੇ ਆ ਪਵਿੱਤਰ ਚੀਜ਼? ਬੋਲੋ, ਹੈ ਜਵਾਬ ਕੋਈ?
ਨਹੀਂ ਅਜੀ ਮੈਂ
ਕੋਈ ਜਵਾਬ ਹੈ ਤੁਹਾਡੇ ਕੋਲੇ?
ਨਹੀਂ, ਹੁਣ ਜੀ ਰੰਗ ਬਦਲ ਗਿਆ।
ਹੁਣ ਜਿੰਨ ਪਾਉਣ ਲੱਗ ਪਿਆ ਜੀ, ਦੂਜਾ ਹੁਣ ਕਰਤਾ ਉਹਨਾਂ ਨੇ।
ਨਾ ਯਾਰ, ਇਦਾਂ ਨਾ ਨਾ ਇਦਾਂ ਨਾ ਕਰਿਆ ਕਰੋ ਯਾਰ।
ਨਹੀਂ ਨਹੀਂ ਸਰ, ਅਸੀਂ ਇਹ ਗੱਲ ਗਈ ਪਿੱਛੇ ਮੈਂ ਮੈਂ ਇੱਕ ਮਿੰਟ ਸੁਣਿਓ।
ਇਦੋਂ ਉੱਤੇ ਕੋਈ ਦੁਨੀਆ। ਅੱਜ ਜਦੋਂ ਨਾ ਜਨਰਲ ਡਾਇਰ ਇੱਥੋਂ ਗਿਆ ਜਲਿਆਂਵਾਲੇ ਬਾਗ ਦਾ ਕਾਂਡ ਕਰਕੇ, ਉੱਥੇ ਉਹਦੇ ਗਲ ਸਰੋਪਾ ਪਾਈ ਜਾਣ, ਉਹ ਪਵਾਵੇ ਨਾ ਰੌਲਾ ਪਵੇ।
ਬਿਲਕੁਲ ਸਹੀ ਗੱਲ।
ਉਹ ਕਹਿੰਦਾ ਮੈਂ ਤੁਹਾਡੇ ਲਈ ਕੀਤਾ ਹੀ ਕੁਛ ਨਹੀਂ। ਵੀ ਸਿੱਖ ਕੌਮ ਉਹਨੂੰ ਦਿੰਦੀ ਹੈ ਜਿਹਨੇ ਕੁਝ ਮਨੁੱਖਤਾ ਲਈ ਕੀਤਾ ਹੋਵੇ। ਉਹ ਵੀ ਇੱਕ ਹੀ ਦਿਨ ਉਹਦੀ ਕਦਰ ਕਰੇ, ਸਤਿਕਾਰ ਕਰੇ। ਇਹਨੂੰ ਇਹ ਨਹੀਂ ਵੀ ਦੂਜੇ ਲੀੜਿਆਂ 'ਚ ਸੁੱਟਤਾ। ਮੇਰੇ ਘਰ ਵਾਲੀ ਇੰਗਲੈਂਡ ਦੀ ਜੰਮੀ ਹੈ, ਉਹ ਸਰੋਪੇ ਨੂੰ ਦੂਜੇ ਲੀੜਿਆਂ ਨਾਲ ਨਹੀਂ ਧੋਂਦੀ, ਉਹਨੂੰ ਇਕੱਲੇ ਨੂੰ ਧੋਂਦੀ ਹੈ। ਇਹ ਨਹੀਂ ਕਿ ਕੱਛੇ ਬਨੈਣਾਂ ਨਾਲ ਧੋਣ ਲੱਗ ਜਾਓ। ਅਕਾਲ ਤਖਤ ਤੇ ਗੁਰੂ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੋਂ ਮਿਲਿਆ ਮੈਨੂੰ, ਤੇ ਉਹਦਾ ਸਤਿਕਾਰ ਵੀ ਜਿੱਥੇ ਮੇਰਾ ਗੁਟਕਾ ਸਾਹਿਬ ਪਿਆ ਉਹਦੇ ਨਾਲ ਹੀ ਪਿਆ ਹੁੰਦਾ। ਇਸ ਤੁਸੀਂ ਵੀ ਤੁਸੀਂ ਵੀ ਇਹ ਅਸੂਲ ਬਣਾਓ, ਇਹ ਬਹੁਤ ਜ਼ਰੂਰੀ ਹੈ। ਬਹੁਤ ਧੰਨਵਾਦ ਜੀ। ਮਤਲਬ ਵੀ ਆਪਾਂ ਆਪਾਂ ਇੱਕ ਫੋਟੋ ਲਾਉਣੀ ਹੈ।
ਤੁਹਾਡਾ ਬਹੁਤ ਧੰਨਵਾਦ ਜੀ।
NRI Kulwant Singh Dhaliwal ਨੇ ਆਪਣੀ World Cancer Care Charitable Society ਰਾਹੀਂ ਪੰਜਾਬ 'ਚੋਂ ਕੈਂਸਰ ਰੋਗ ਦਾ ਖਾਤਮਾ ਕਰਨ ਦਾ ਸੰਕਲਪ ਲਿਆ ਹੋਇਆ ਹੈ। ਪੰਜਾਬ ਦੇ ਕੁੱਲ ਬਾਰਾਂ ਹਜ਼ਾਰ ਪੰਜ ਸੌ ਇਕਿਆਸੀਆਂ 'ਚੋਂ ਉਹ ਨੌ ਹਜ਼ਾਰ ਛੇ ਸੌ ਪਿੰਡਾਂ 'ਚ ਕੈਂਸਰ ਰੋਗਾਂ ਦੀ ਜਾਂਚ ਤੇ ਉਹ ਹੋਰ ਟੈਸਟ ਕਰਨ ਲਈ ਮੁਫਤ ਕੈਂਪ ਲਾ ਚੁੱਕੇ ਹਨ। ਲਗਭਗ ਰੋਜ਼ਾਨਾ ਕਿਸੇ ਨਾ ਕਿਸੇ ਪਿੰਡ, ਕਸਬੇ ਜਾਂ ਸ਼ਹਿਰ ਵਿੱਚ ਅਜਿਹਾ ਕੈਂਪ ਜ਼ਰੂਰ ਲਗਾਇਆ ਹੁੰਦਾ ਹੈ। ਇਸ ਸੁਸਾਇਟੀ ਦੇ ਕੈਂਪ ਦਾ ਨਜ਼ਾਰਾ ਵੀ ਬੜਾ ਵਿਲੱਖਣ ਹੁੰਦਾ ਹੈ। ਉੱਥੇ ਬੇਕਾਇਦਾ ਵਿਸ਼ੇਸ਼ ਬੱਸਾਂ ਆਉਂਦੀਆਂ ਹਨ, ਜਿਨ੍ਹਾਂ ਵਿੱਚ ਕਰੋੜਾਂ ਰੁਪਏ ਦੀਆਂ ਮਸ਼ੀਨਾਂ ਫਿੱਟ ਹੁੰਦੀਆਂ ਨੇ ਅਤੇ ਉਹਨਾਂ ਰਾਹੀਂ ਸੜਕ ਦੇ ਕੰਢੇ ਤੇ ਟੈਸਟ ਬਿਲਕੁਲ ਮੁਫਤ ਕੀਤੇ ਜਾਂਦੇ ਹਨ। ਇਸ ਸੁਸਾਇਟੀ ਕੋਲ ਉੱਤਰੀ ਭਾਰਤ ਲਈ ਅਜਿਹੀਆਂ ਬਾਰਾਂ ਅਤੀ ਆਧੁਨਿਕ ਮੋਬਾਈਲ ਯੂਨਿਟਾਂ ਹਨ। ਧਾਰੀਵਾਲ ਦੀ ਪੂਰੀ ਟੀਮ ਆਪਣੀਆਂ ਪੰਜ ਬੱਸਾਂ ਲੈ ਕੇ ਅੰਮ੍ਰਿਤਸਰ ਦੇ ਪਿੰਡ ਵਡਾਲਾ ਭਿੱਟੇਵੱਡ ਵਿਖੇ ਪਹੁੰਚੀ, ਜਿੱਥੇ ਉਹਨਾਂ ਨੇ ਹਰ ਬਿਮਾਰੀ ਦੇ ਮੁਫਤ ਟੈਸਟ ਕੀਤੇ ਅਤੇ ਇਹ ਸਾਰਾ ਪ੍ਰਬੰਧ ਮਹਿਤਾਬ ਸਿੰਘ ਵਡਾਲਾ ਜੀ ਦੇ ਸਹਿਯੋਗ ਨਾਲ ਕੀਤਾ ਗਿਆ। ਇਸੇ ਮੌਕੇ ਪ੍ਰੀਤ ਹਸਪੀਟਲ ਦੇ ਮਿਸਿਸ ਗਰੋਵਰ ਕੇਅਰਵੈਲ ਹਸਪੀਟਲ ਵੱਲੋਂ ਇਹ ਕੈਂਪ ਵਿੱਚ ਮੁੱਖ ਤੌਰ ਤੇ ਸ਼ਮੂਲੀਅਤ ਕੀਤੀ ਗਈ। ਆਪ ਜੀ ਨੂੰ ਦੱਸ ਦਈਏ ਕਿ ਪਿੰਡ ਵਡਾਲਾ ਭਿੱਟੇਵੱਡ ਦੇ ਵਿੱਚ ਹਰ ਦੋ ਚਾਰ ਮਹੀਨਿਆਂ ਦੇ ਬਾਅਦ ਇਹੋ ਜਿਹੇ ਕੈਂਪ ਮਹਿਤਾਬ ਵਡਾਲਾ ਜੀ ਵੱਲੋਂ ਇੱਥੇ ਲਾਏ ਜਾਂਦੇ ਹਨ। ਇਹ ਉਪਰਾਲਾ ਅੱਜ ਤੋਂ ਇੱਕ ਸਾਲ ਪਹਿਲਾਂ ਵਡਾਲਾ ਪਰਿਵਾਰ ਵੱਲੋਂ ਕੀਤਾ ਗਿਆ ਸੀ, ਜਿਸ ਵਿੱਚ ਡਿਸਪੈਂਸਰੀ ਬਣਾ ਕੇ ਇਸ ਵਿੱਚ ਡਾਕਟਰਾਂ ਦੀ ਤਾਇਨਾਤੀ ਕੀਤੀ ਗਈ ਅਤੇ ਉਸ ਤੋਂ ਬਾਅਦ ਇੱਥੇ ਕੈਂਪਾਂ ਦੀ ਸ਼ੁਰੂਆਤ ਕਰਵਾਈ ਗਈ।
ਅਤੇ ਅੱਜ ਦੂਸਰੀ ਵਾਰ ਕੈਂਪ ਲਗਾਇਆ ਗਿਆ ਹੈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਇੰਨਾ ਕੈਂਪ ਦੇ ਕਰੋੜਾਂ ਰੁਪਏ ਖਰਚ ਹੁੰਦੇ ਨੇ ਅਤੇ ਇਹ ਸਭ ਆਮ ਲੋਕਾਂ ਦੇ ਦਾਨ ਦੀਆਂ ਹੀ ਰਕਮਾਂ ਹੁੰਦੀਆਂ ਹਨ। ਉਹਨਾਂ ਨੇ ਕਿਹਾ ਕਿ ਸਾਨੂੰ ਦਾਨ ਦੀ ਦਿਸ਼ਾ ਬਦਲਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਪਚਾਨਵੇਂ ਫੀਸਦੀ ਦਾਨ ਅਸੀਂ ਗੁਰਦੁਆਰਾ ਸਾਹਿਬ ਤੇ ਹੋਰ ਧਾਰਮਿਕ ਸਥਾਨਾਂ ਤੇ ਕਰਦੇ ਹਾਂ। ਸਾਡਾ ਦਾਨ ਇਨਸਾਨੀਅਤ ਤੇ ਲੋੜਵੰਦਾਂ ਲਈ ਹੋਣਾ ਚਾਹੀਦਾ ਹੈ। ਇਹੋ ਜਿਹੇ ਆਧੁਨਿਕ ਯੁੱਗ ਵਿੱਚ ਸਮਾਜ ਜ਼ਿੰਮੇਵਾਰ ਤੇ ਮਨੁੱਖੀਵਾਦੀ ਪਹੁੰਚ ਅਪਣਾਉਣ ਦੀ ਬੜੀ ਲੋੜ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਨਵੀਂ ਪੀੜ੍ਹੀ ਨੂੰ ਵਿੱਦਿਆ ਤੇ ਗਿਆਨ ਦਾ ਤੋਹਫ਼ਾ ਦੇਣ ਤੋਂ ਕਦੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ।
ਤੇ ਉਹਦੀ ਜੇਬ 'ਚ ਸ਼ਾਇਦ ਇੱਕ ਰੁਪਇਆ ਨਾ ਹੋਵੇ, ਪਰੰਤੂ ਉਹ ਮਾਂ ਨੂੰ ਉਹ ਐਨਕ ਲਾ ਕੇ ਦਾਂਗੇ ਜਿਹੜੀ ਉਹਨੂੰ ਲੋੜ। ਮੈਂ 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 ਕਿਹਾ ਮੈਂ ਐਨਕਾਂ 'ਚ ਕੰਮ ਕਰਨਾ ਚਾਹੁੰਦਾ ਆਈਜ਼ ਲਈ। ਕਹਿੰਦੇ ਯਾਰ ਤੁਸੀਂ ਕੈਂਸਰ ਵਾਲੇ ਆ, ਤੁਸੀਂ ਆਪਦੇ ਲੱਗੇ ਰਹੋ ਆਪਦੇ ਫੀਲਡ ਦੇ ਵਿੱਚ। ਇੱਕ ਸਾਡੇ ਨਾ ਇੱਕ ਸੰਸਥਾ ਇੰਗਲੈਂਡ ਦੇ ਵਿੱਚ, ਉਹ ਟੈਸਟ ਕਰਕੇ ਬੰਦੇ ਨੂੰ ਕਹਿੰਦੇ ਯਾਰ ਹੁਣ ਮੈਨੂੰ ਸਰਟੀਫਿਕੇਟ ਦੇਣਗੇ ਉਹ, ਉਹਦੇ ਗਲ 'ਚ ਪਾ ਦਿੰਦੇ ਆ, ਆਪ ਚੋਂ ਆਏ ਕਾਂਗਰਸ 'ਚ ਪਾ ਦਿੰਦੇ ਆ, ਸਰੋਪੇ ਦਾ ਮੁੱਲ ਵੀ ਘਟਾਤਾ ਜੀ। ਇਹਦੇ ਉੱਤੇ ਕੋਈ ਹੈ ਹੀ ਨਹੀਂ। ਗੁਰੂ ਸਾਹਿਬ ਨੇ ਇਹਦੇ ਉੱਤੇ ਚੀਜ਼ ਨਹੀਂ ਬਣਾਈ ਕੋਈ। ਜਾਂ ਤੂੰ ਉਹ ਕਿੱਡੀ ਕੁ ਬਾਰਡਰ ਤੋਂ ਲੜ ਕੇ ਆਏ ਆ, ਜਿਹੜੇ ਚਾਰ ਕਾਂਗਰਸ ਚੋਂ ਅਕਾਲੀਆਂ ਚ ਆ ਗਏ, ਅਕਾਲੀਆਂ ਚੋਂ ਆਪ ਚਲੇ ਗਏ, ਤੁਸੀਂ ਉਹਦੇ ਗਲ 'ਚ ਕਿਉਂ ਪਾਉਂਦੇ ਆ ਪਵਿੱਤਰ ਚੀਜ਼? ਬੋਲੋ, ਹੈ ਜਵਾਬ ਕੋਈ?
ਨਹੀਂ ਹਾਂਜੀ, ਮੈਂ
ਕੋਈ ਜਵਾਬ ਹੈ ਤੁਹਾਡੇ ਕੋਲੇ?
ਨਹੀਂ, ਹੁਣ ਜੀ
ਹੁਣ ਜਿੰਨ ਪਾਉਣ ਲੱਗ ਪਿਆ ਜੀ, ਦੂਜਾ ਆਊਟ ਕਰਤਾ ਉਹਨਾਂ ਨੇ।
ਨਾ ਯਾਰ, ਇਦਾਂ ਨਾ ਕਰੋ, ਨਾ ਇਦਾਂ ਨਾ ਕਰਿਆ ਕਰੋ ਯਾਰ।
ਨਹੀਂ ਨਹੀਂ ਸਰ, ਅਸੀਂ ਇਹ ਗੱਲ ਜਿਹੜੀ ਪਿੱਛੇ ਮੈਂ ਮੈਂ ਇੱਕ ਮਿੰਟ ਸੁਣਿਓ।
ਇਦੋਂ ਉੱਤੇ ਕੋਈ ਦੁਨੀਆ।
ਬਿਲਕੁਲ ਸਹੀ।
ਜਦੋਂ ਨਾ ਜਨਰਲ ਡਾਇਰ ਇੱਥੋਂ ਗਿਆ ਜਲਿਆਂਵਾਲੇ ਬਾਗ ਦਾ ਕਾਂਡ ਕਰਕੇ, ਉੱਥੇ ਉਹਦੇ ਗਲ ਸਰੋਪਾ ਪਾਈ ਜਾਣ, ਉਹ ਪਵਾਵੇ ਨਾ ਰੌਲਾ ਪਵੇ। ਉਹ ਕਹਿੰਦਾ ਮੈਂ ਤੁਹਾਡੇ ਲਈ ਕੀਤਾ ਹੀ ਕੁਛ ਨਹੀਂ, ਵੀ ਸਿੱਖ ਕੌਮ ਉਹਨੂੰ ਦਿੰਦੀ ਹੈ।
ਜਿਹਨੇ ਕੁਝ ਮਨੁੱਖਤਾ ਲਈ ਕੀਤਾ ਹੋਵੇ, ਉਹ ਵੀ ਇੱਕ ਹੀ ਦਿਨ, ਉਹਦੀ ਕਦਰ ਕਰੇ, ਸਤਿਕਾਰ ਕਰੇ। ਉਹਨੂੰ ਇਹ ਨਹੀਂ ਵੀ ਦੂਜੇ ਲੀੜਿਆਂ 'ਚ ਸੁੱਟਤਾ। ਮੇਰੇ ਘਰ ਵਾਲੀ ਇੰਗਲੈਂਡ ਦੀ ਜੰਮੀ ਹੈ, ਉਹ ਸਰੋਪੇ ਨੂੰ ਦੂਜੇ ਲੀੜਿਆਂ ਨਾਲ ਨਹੀਂ ਧੋਂਦੀ, ਉਹਨੂੰ ਇਕੱਲੇ ਨੂੰ ਧੋਂਦੀ ਹੈ। ਇਹ ਨਹੀਂ ਕਿ ਕੱਚੇ ਬਨੈਣਾਂ ਨਾਲ ਧੋਣ ਲੱਗ ਜਾਓ। ਅਕਾਲ ਤਖਤ ਗੁਰੂ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੋਂ ਮਿਲਿਆ ਮੈਨੂੰ, ਤੇ ਉਹਦਾ ਸਤਿਕਾਰ ਵੀ ਜਿੱਥੇ ਮੇਰਾ ਗੁਟਕਾ ਸਾਹਿਬ ਪਿਆ ਉਹਦੇ ਨਾਲ ਹੀ ਪਿਆ ਹੁੰਦਾ। ਇਸ ਤੁਸੀਂ ਵੀ ਤੁਸੀਂ ਵੀ ਇਹ ਅਸੂਲ ਬਣਾਓ, ਇਹ ਬਹੁਤ ਜ਼ਰੂਰੀ ਹੈ। ਬਹੁਤ ਧੰਨਵਾਦ ਜੀ। ਮਤਲਬ ਜੀ ਆਪਾਂ ਇੱਕ ਫੋਟੋ ਲਾਉਣੀ ਹੈ ਆਹ ਆਪਾਂ ਸਾਡੀਆਂ ਦੋਨਾਂ ਦੀ ਫੋਟੋ ਇੰਗਲੈਂਡ ਚਾਹੀਦੀ।
ਤੁਹਾਡਾ ਬਹੁਤ ਧੰਨਵਾਦ ਜੀ।
ਲਾ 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 ਪਾ ਪਾ
ਨਹੀਂ, ਪਾ ਲਓ ਨਾ, ਪਾ ਲਓ।
ਬਹੁਤ ਵਧੀਆ ਜੀ, ਇਸ ਤੋਂ ਵੱਡਾ ਤਾਂ ਨੋਬਲ ਕਾਜ਼ ਹੋ ਨਹੀਂ ਸਕਦਾਗਾ, ਠੀਕ ਹੈ। ਅਹ ਸਾਡਾ ਦੂਸਰਾ ਕੈਂਪ ਹੈ ਜੀ ਇਸੇ ਜਗ੍ਹਾ ਦੇ ਉੱਤੇ ਹੀ। ਜਦੋਂ ਇਹ ਬਣਦੀ ਸੀ ਉਦੋਂ ਵੀ ਮੈਂ ਆਪਦੇ ਬ੍ਰਦਰ ਦੇ ਨਾਲ ਹੀ ਸੀ, ਮੇਰਾ ਛੋਟਾ ਭਾਈ ਆ। ਬਹੁਤ ਅੱਛਾ ਕੰਮ ਹੈ, ਸਾਰਿਆਂ ਨੂੰ ਕਰਨਾ ਚਾਹੀਦਾ ਮਿਲ ਕੇ। ਮੈਨੂੰ ਬੜੀ ਖੁਸ਼ੀ ਹੈ ਅੱਜ ਅਕਾਲ ਪੁਰਖ ਦੀ ਕਿਰਪਾ ਦੇਖੋ, ਦਸ ਦਿਨ ਤੋਂ ਧੁੰਦ ਪੈ ਰਹੀ ਸੀ। ਅਹ ਚੰਗੇ ਕੰਮ 'ਚ ਗੁਰੂ ਸਾਹਿਬ ਵੀ ਨੇ ਵੀ ਕਿੰਨਾ ਅੱਛਾ ਕਿੰਨਾ ਸੋਹਣਾ ਮੌਸਮ ਹੋ ਗਿਆ। ਅਹ ਆਪਣਾ ਧਰਮ ਹੀ ਨਾ ਮਨੁੱਖਤਾ ਦੀ ਸੇਵਾ ਤੇ ਬੇਸਡ ਹੈ, ਪਰ ਅਸੀਂ ਪਤਾ ਨਹੀਂ ਕੀ ਕਰੀ ਜਾਂਦੇ ਹਾਂ, ਠੀਕ ਹੈ। ਗੁਰੂ ਸਾਹਿਬ ਨੇ ਚੀਕ ਚੀਕ ਕੇ ਕਿਹਾ ਸੀਗਾ, ਮੈਂ ਹਰ ਇੰਟਰਵਿਊ 'ਚ ਕਹਿੰਦਾ ਵੀ ਗੁਰੂ ਅਰਜਨ ਦੇਵ ਜੀ ਦੇ ਉਸ ਵੇਲੇ ਦਵਾਖਾਨੇ ਖੋਲੇ ਸੀ ਤਰਨ ਤਾਰਨ 'ਚ, ਤੇ ਖੁਦ ਕੋਹੜੀਆਂ ਦੇ ਜ਼ਖਮ ਸਾਫ਼ ਕਰਦੇ ਸੀ, ਉਹ ਆਪ ਕਰਦੇ ਸੀਗੇ। ਤੇ ਕੀ ਹੁਣ ਤੁਸੀਂ ਕਰ ਲਓਗੇ? ਤੁਸੀਂ ਕਹੋਗੇ ਪਰੇ ਹੋ, ਮੈਨੂੰ ਨਾ ਕੋਹੜ ਹੋ ਜੇ, ਫਿਰ ਕੀ ਗੁਰੂ ਦੀ ਗੱਲ ਮੰਨੀ? ਨੋ। ਵਰਲਡ ਕੈਂਸਰ ਮੰਨ ਰਹੀ ਹੈ, ਸਾਡੀਆਂ ਟੀਮਾਂ ਮੰਨ ਰਹੀਆਂ, ਠੀਕ ਹੈ। ਕੱਲੇ ਅੱਜ ਇੱਥੇ ਨਹੀਂ ਅਸੀਂ, ਸਾਡੇ ਕੋਲੇ ਏਅਰਪੋਰਟ ਤੋਂ ਨਹੀਂ ਲਾਈਆਂ ਮੈਂ ਅਠਾਰਾਂ ਬੱਸਾਂ ਕੁਲਵੰਤ ਸਿੰਘ ਨੇ ਸਵਾਰੀਆਂ ਢੋਣ ਨੂੰ, ਤੁਹਾਡੀ ਸਿਹਤ ਲਈ ਲਾਈਆਂ। ਫਿਰ ਸੁਣਿਆ ਵੱਡੀਆਂ ਵੱਡੀਆਂ ਬੱਸਾਂ ਜਾਂਦੀਆਂ ਏਅਰਪੋਰਟ ਨੂੰ ਕਰੋੜਾਂ ਰੁਪਏ ਦੀਆਂ। ਨਹੀਂ, ਕਿਸੇ ਗਰੀਬ ਤੋਂ ਕੋਈ ਪੈਸਾ ਲੈਂਦੇ ਉਹ ਵੀ ਦੱਸ ਦਿਓ। ਇੱਕ ਰੁਪਇਆ ਕੋਈ ਸਾਡਾ ਟੀਮ ਲੈ ਜੇ, ਇੱਕ ਲੱਖ ਰੁਪਇਆ ਮੈਥੋਂ ਲੈ ਜੇ, ਚੈਲੰਜ ਹੈ ਇੱਕੀ ਸਾਲ ਦਾ, ਠੀਕ ਹੈ। ਅਸੀਂ ਆਪਦੇ ਪੰਜਾਬ ਦੇ ਭੈਣ ਭਰਾਵਾਂ ਨੂੰ ਸਾਂਭਣ ਆਏ ਆ। ਸਾਨੂੰ ਪਤਾ ਪਿੰਡਾਂ ਦੇ ਵਿੱਚ ਕੋਈ ਹਸਪਤਾਲ ਨਹੀਂ, ਮਾੜੀ ਹਾਲਤ ਹੈ। ਬਾਰਡਰ ਏਰੀਆ ਸਾਨੂੰ ਵੀਹ ਦਿਨ ਹੋ ਗਏ ਜੀ ਲੱਗਿਆ ਨੂੰ, ਹਜੇ ਦੋ ਦਿਨ ਹੋਰ ਲੱਗਣੇ ਆ। ਅਹ ਜੰਮੂ ਤੋਂ ਲੈ ਕੇ ਖੇਮਕਰਨ ਤੱਕ ਸਾਰਾ ਚੈੱਕਅਪ, ਅਜਨਾਲਾ ਸਾਰਾ ਚੈੱਕਅਪ ਕਰ ਦਿੱਤਾ। ਅਸੀਂ ਇਸ ਜ਼ਿਲ੍ਹਿਆਂ ਦੇ ਵਿੱਚ ਪਿੱਛੇ ਸੀਗੇ, ਅਹ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਆ। ਅਸੀਂ ਪੰਜਾਬ ਦੇ ਨਾਲ ਹਾਂ ਜੀ। ਅਹ ਭਾਵੇਂ ਮੈਂ ਇੰਗਲੈਂਡ 'ਚ ਰਹਿੰਦਾ, ਮੇਰੇ ਪੇਕੇ ਪੰਜਾਬ ਹੈ, ਜਿਵੇਂ ਕੁੜੀ ਦੇ ਪੇਕੇ ਨਹੀਂ ਹੁੰਦੇਗੇ, ਤੇ ਮੈਨੂੰ ਬਹੁਤ ਪਿਆਰ ਆ ਪੰਜਾਬ ਸਟੇਟ ਨਾਲ। ਤੇ ਪਰ ਨਾ ਤਾਂ ਸਾਡੀ ਕੋਈ ਪਾਰਟੀ ਆ ਤੇ ਨਾ ਹੀ ਅਸੀਂ ਕਿਸੇ ਲੀਡਰਾਂ ਨੂੰ ਕਹਿੰਦੇ ਆ ਰੀਬਨ ਕੱਟੋ ਆਣ ਕੇ। ਜੇ ਆ ਜਾਓ, welcome ਜੀ ਆਇਆਂ ਨੂੰ, ਕੋਈ ਵੀ ਆ ਸਕਦਾ, ਪਰੰਤੂ ਅਸੀਂ ਉਹਨਾਂ ਤੋਂ ਦੂਰ ਹੈ। ਇੱਥੇ ਵੀ ਅੱਜ ਬੜੀ ਮੁਸ਼ਕਲ ਨਾਲ ਇੰਨੇ ਕੁ ਲੋਕ ਇਕੱਠੇ ਹੋਏ ਹੋਣ। ਹੁਣ ਤੁਹਾਨੂੰ ਵੀ ਸਵਾਲ ਕਰਨਾ, ਜੇ ਕੋਈ ਲੀਡਰ ਦੀ ਰੈਲੀ ਹੋਵੇ ਨਾ, ਟਰਾਲੀਆਂ ਟਰੱਕ ਭਰ ਕੇ ਦਸ ਹਜ਼ਾਰ ਬੰਦਾ ਇਕੱਠਾ ਕਰ ਲੈਂਦੇ ਆ, ਜਿਹੜੇ ਤੁਹਾਡੀ ਦਵਾਈ ਵੀ ਖਾ ਜਾਂਦੇ ਆ। ਤੇ ਇੱਥੇ ਦਵਾਈ ਦਾ ਲੰਗਰ ਲੱਗਿਆ ਤੇ ਕਿੱਡਾ ਫਰਕ ਹੈ। ਤੁਸੀਂ ਵੀ ਆਪਦੀ ਸੋਚ ਬਦਲੋ।
ਅਗਰ ਸਾਡੇ ਵਿੱਚ ਅੱਛੇ ਲੀਡਰ ਵੀ ਹੈ, ਇਮਾਨਦਾਰ ਲੋਕ ਵੀ ਪਏ ਆ ਨਾ, ਪਰ ਇਮਾਨਦਾਰੀ ਫੰਗ ਲੱਗ ਕੇ ਉੱਡ ਚੁੱਕੀ ਹੈ ਇਸ ਵੇਲੇ, ਕਰਪਸ਼ਨ ਦਾ ਬੋਲਬਾਲਾ ਹੈ। ਪਰ ਸਾਰਿਆਂ ਨੂੰ ਸਾਨੂੰ ਰਲ ਕੇ ਮਿਲ ਕੇ ਆਪਣੀ ਸਟੇਟ ਲਈ ਕੰਮ ਕਰਨਾ ਚਾਹੀਦਾ। ਅਹ ਦੋਸਤੋ, ਅਸੀਂ ਤਾਂ ਜਦੋਂ ਵੀ ਮੈਂ ਪੰਜਾਬ ਆਉਣਾ, ਕੋਈ ਪੰਜਾਬ ਨੂੰ ਕੁਝ ਨਾ ਕੁਝ ਦੇ ਕੇ ਜਾਂਦਾ। ਅੱਜ ਅੱਜ ਅਸੀਂ ਅਨਾਉਂਸ ਕਰਨੀ ਸੀ ਬੱਸ, ਅਨਾਉਂਸ ਨਹੀਂ, ਅੱਜ ਫਲੈਗ ਕਰਨੀ ਸੀ, ਅਸੀਂ ਪੰਜ ਦਿਨ ਲੇਟ ਹੋ ਗਏ। ਹੁਣ ਅਠਾਰਾਂ ਜਨਵਰੀ ਨੂੰ ਅਸੀਂ ਬੱਸ ਤੋਰਾਂਗੇ। ਅਹ ਇੰਡੀਆ ਦੇ ਵਿੱਚ ਪਹਿਲੀ ਬੱਸ ਹੋਏਗੀ। ਆ ਬੱਸਾਂ ਭੁੱਲ ਜਾਓ ਤੁਸੀਂ, ਅਹ ਕਰੋੜ ਪਲੱਸ ਦੀ ਹੈ, ਰੈਡੀ ਹੋਈ ਹੈ ਜੀ ਉਹ, ਤੇ ਉਹ ਹਰ ਅੱਖਾਂ ਨੂੰ ਟੈਸਟ ਕਰੇਗੀ। ਕਿਸੇ ਨੂੰ ਡਾਇਬਟੀਜ਼ ਹੈ, ਸ਼ੂਗਰ ਹੈ, ਡ੍ਰੌਪਸ ਚਾਹੀਦੇ ਆ, ਐਨਕਾਂ ਚਾਹੀਦੀਆਂ। ਅਠਾਰਾਂ ਜਨਵਰੀ ਨੂੰ ਤੁਹਾਡੇ ਪੰਜਾਬ ਵਾਲਿਆਂ ਦੀ ਝੋਲੀ ਪਾ ਦਿਆਂਗੇ ਜੀ। ਮੈਂ ਇੱਥੇ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਜੀ ਦਾ ਬਹੁਤ ਧੰਨਵਾਦ ਕਰਦਾ, ਜੋ ਸਾਡੇ ਨੈਸ਼ਨਲ ਮਿਨੋਰਿਟੀ ਕਮਿਸ਼ਨ ਹੈ ਦੇ ਚੇਅਰਮੈਨ ਹੈ, ਉਹ ਪਰਿਵਾਰ ਵੱਲੋਂ ਡੋਨੇਟ ਕੀਤੀ ਗਈ ਹੈ। ਮੈਂ ਕਹੂੰਗਾ ਮੇਰੀ ਜ਼ਿੰਦਗੀ ਦਾ ਪਹਿਲਾ ਲੀਡਰ ਹੀ ਹੈ ਜਿਹਨੇ ਕੁਛ ਦਾਨ ਚੰਗਾ ਕੀਤਾ, ਤੇ ਨਹੀਂ ਤਾਂ ਸਾਡੇ ਵਰਗਿਆਂ ਤੋਂ ਕਹਿੰਦੇ ਇਲੈਕਸ਼ਨ ਫੰਡ ਦਿਓ, ਇਹ ਦਿਓ, ਉਹ ਦਿਓ। ਕਰੋੜ ਪਲੱਸ ਉਹ ਪਰਿਵਾਰ ਨੇ ਸਾਨੂੰ ਕੁੰਜੀਆਂ ਫੜਾ ਦੇਣੀਆਂ ਜੀ ਅਠਾਰਾਂ ਤਰੀਕ ਨੂੰ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਇਸ ਮੀਡੀਆ ਦੇ ਥਰੂ। ਆਪਾਂ ਵੀ ਰਲ ਕੇ ਸਾਰੇ ਯਾਰ ਅਹ ਉਹ ਦਾਨ ਕਰਿਆ ਕਰੀਏ, ਇਹਦੇ 'ਚ ਕੋਈ ਸ਼ੱਕ ਨਹੀਂ। ਹਿੰਦੂ ਸਿੱਖ ਵੀਰ ਗੁਰੂ ਦੇ ਲੰਗਰ ਬਹੁਤ ਲਾਉਂਦੇ ਆ, ਲੋੜ ਹੈ ਸਾਨੂੰ ਦੁਨੀਆ ਦੇ ਵਿੱਚ ਨਾ ਗਰੀਬ ਨੂੰ ਰੋਟੀ ਦੇਣੀ ਵੀ ਬਹੁਤ ਜ਼ਰੂਰੀ ਹੈ, ਪਰ ਚਾਲੀ ਸਾਲ ਤੋਂ ਬਾਅਦ ਹਰ ਬੰਦਾ ਗੋਲੀ ਖਾਂਦਾ ਹੈ, ਤੇ ਦਵਾਈ ਦੇ ਲੰਗਰ ਵੀ ਉਨੇ ਹੀ ਜ਼ਰੂਰੀ ਹੈ। ਦਵਾਈ ਦੇ ਲੰਗਰ ਲਫ਼ਜ਼ ਵਰਤਿਆ ਮੈਂ ਨਾ। ਹਿੰਦੂ ਵੀਰਾਂ ਕੋਲੇ ਹਸਪਤਾਲ ਹੈ ਜਿੱਥੇ ਗਰੀਬ ਵੜ ਜੇ ਦਵਾਈ ਮਿਲ ਜੇ? ਤੁਸੀਂ ਬੋਲੋ, ਆਪਣੇ ਪ੍ਰੈਸ ਵਾਲੇ ਬੋਲੋ, ਮੇਰੇ ਮੂੰਹ 'ਚ ਕੈਮਰੇ 'ਚ ਤਾਂ ਪਾਈ ਖੜੇ ਹੋ, ਤੁਸੀਂ ਬੋਲੋ ਕਿ ਨੋ। ਤੁਹਾਡੇ ਕੋਲੇ ਹਸਪਤਾਲ ਹੈ ਹਿੰਦੂ ਵੀਰੋ ਕੋਈ ਜਿੱਥੇ ਗਰੀਬ ਵੜ ਜੇ ਦਵਾਈ ਮਿਲ ਜੇ? ਉੱਚੀ ਦੇਣੇ ਬੋਲੋ, ਨੋ। ਸ਼ਰਮ ਆਉਂਦੀ ਹੈ? ਆਉਂਦੀ ਹੈ। ਹੁਣ ਮੈਂ ਪਿੱਛੋਂ ਹੁਣ ਸਿੱਖ ਆ ਗਿਆ, ਮੈਂ ਸਿੱਖ ਧਰਮ ਦਾ ਬੱਚਾ, ਤੇ ਸਾਡੇ ਕੋਲ ਵੀ ਹੈ ਨਹੀਂਗੇ।
ਹੈਗਾ ਗੁਰੂ ਰਾਮਦਾਸ।
ਐਡੇ ਐਡੇ ਬਿੱਲ ਆ, ਮੇਰੀ ਬਾਂਹ ਜਿੱਡੇ ਦੇਖ ਲਓ, ਐਡੇ ਐਡੇ ਬਿੱਲ ਕਿੱਥੋਂ ਦਊ ਗਰੀਬ ਬੰਦਾ? ਮੇਰੇ ਗੁਰੂ ਸਾਹਿਬ ਦਾ ਨਾਂ ਰੱਖਿਆ ਤੇ ਗੁਰੂ ਰਾਮਦਾਸ ਫ੍ਰੀ ਕਰ ਦੇਣੇ ਚਾਹੀਦੇ ਆ। ਆ ਫ੍ਰੀ ਚੱਲਦਾ ਤੇ ਸ਼੍ਰੋਮਣੀ ਕਮੇਟੀ ਦਾ ਬਜਟ ਹੀ ਬਾਰਾਂ ਕਰੋੜ ਹੈ, ਬਾਰਾਂ ਅਰਬ, ਤੇ ਕੁਲਵੰਤ ਸਿੰਘ ਭੀਖ ਮੰਗਦਾ ਹੈ ਪੰਜਾਬ ਲਈ ਇੰਗਲੈਂਡ ਦੀਆਂ ਸੜਕਾਂ ਤੇ। ਆ ਕੋਟ ਪੈਂਟ ਲਾ ਦਿੰਦਾ ਆ, ਚੌਥਾ ਇੰਚ ਟੀਮ ਹੋਣੀ ਆ ਅੱਜ। ਅਸੀਂ ਕਿਵੇਂ ਫ੍ਰੀ ਚਲਾ ਰਹੇ ਹਾਂ ਬਈ? ਸਾਡੇ ਕੋਲ ਤਾਂ ਗੋਲਕ ਹੀ ਹੈ ਨਹੀਂ, ਪਰ ਸਾਡੇ ਕੋਲ ਇੱਕ ਸ਼ਬਦ ਹੈ ਗੁਰੂ ਦਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇੱਥੇ ਕਈ ਗਰੀਬ ਆਏ ਹੋਣੇ ਆ, ਇੱਕ ਗੋਲਕ ਚੱਲ ਕੇ ਆਈ ਹੈ ਸਾਡੇ ਕੋਲੇ ਅੱਜ, ਚਲਦੀ ਫਿਰਦੀ ਜਿਉਂਦੀ ਜਾਗਦੀ ਗੋਲਕ ਆਈ ਹੈ। ਗੋਲਕ ਪਛਾਣੋ, ਕਿਹੜੀ ਗੋਲਕ ਦੀ ਲੋੜ ਅੱਜ? ਹਾਂ, ਸਾਨੂੰ ਗੁਰੂ ਦੇ ਪ੍ਰਬੰਧ ਚਲਾਉਣ ਲਈ ਉਹਨਾਂ ਗੋਲਕਾਂ ਦੀ ਵੀ ਲੋੜ ਹੈ, ਪਰ ਨਾਲ ਸਾਨੂੰ ਦਵਾਈ ਦੇ ਲੰਗਰ ਵੀ ਬਰਾਬਰ ਜ਼ਰੂਰੀ ਹੈ। ਮੇਰੀ ਬੇਨਤੀ ਕਰਨ ਆਇਆ ਦੋਸਤੋ, ਮੈਂ ਤਾਂ ਇੰਗਲੈਂਡ ਦਾ ਵਾਸੀ ਹਾਂ, ਮੈਨੂੰ ਤਾਂ ਉਹ ਸਾਂਭਦੇ ਆ, ਮੇਰੀ ਵਾਈਫ ਨੂੰ ਉਹ ਸਾਂਭਦੇ ਆ, ਪਰੰਤੂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਆਪਦੀ ਜ਼ਿੰਦਗੀ, ਜਿੰਨਾ ਚਿਰ ਮੇਰੀ ਜ਼ਿੰਦਗੀ ਹੈ, ਮੇਰੇ ਪਿੰਡਾਂ ਦੀਆਂ ਗਰੀਬ ਮਾਵਾਂ, ਬਜ਼ੁਰਗ, ਅਸੀਂ ਉਹਨਾਂ ਨੂੰ ਦਵਾਈ ਤੋਂ ਬਿਨਾਂ ਨਹੀਂ ਵੀ ਆਹ ਚੀਜ਼ ਟੈਸਟਿੰਗ ਆ ਨਹੀਂ ਹੋਈ। ਜੋ ਇੰਗਲੈਂਡ ਸਰਕਾਰ ਮੇਰੀ ਵਾਈਫ ਨੂੰ ਦਿੰਦੀ ਹੈ ਨਾ, ਬਿਲਕੁਲ ਉਹ ਸਿਸਟਮ ਸਾਰਾ ਇੱਥੇ ਆਇਆ ਐਂਡ ਫ੍ਰੀ। ਹੋਰ ਦੱਸੋ ਕੀ ਚਾਹੀਦਾ? ਮੈਂ ਲੀਡਰਾਂ ਵਾਂਗੂ ਪੱਥਰ ਦਾ ਨਹੀਂ ਲਾਇਆ, ਅੱਜ ਬੱਸਾਂ ਲੈ ਕੇ ਆਇਆ ਨਾ, ਡਾਕਟਰ ਆਇਆ ਸਾਰੇ, ਸਾਰਾ ਬਾਰਡਰ ਏਰੀਆ ਚੈੱਕਅਪ ਕਰ ਦਿੱਤਾ। ਠੀਕ ਹੈ, ਇਹ ਪਹਿਲੀ ਵਾਰ ਹੋਇਆ ਸੰਤਾਲੀ ਤੋਂ ਬਾਅਦ ਬਾਰਡਰ ਏਰੀਆ 'ਚ ਕੋਈ ਹਸਪਤਾਲ ਨਹੀਂ, ਡਿਸਪੈਂਸਰੀਆਂ ਨਹੀਂ। ਅਸੀਂ ਤੁਹਾਡੇ ਨਾਲ ਆ ਯਾਰ, ਚਿੰਤਾ ਨਾ ਕਰੋ, ਸਾਡੀ ਕੋਈ ਪਾਰਟੀ ਨਹੀਂ। ਬਸ ਸਾਡੇ ਕੈਂਪਾਂ ਬਾਰੇ ਦੱਸ ਦਿਆ ਕਰੋ ਲੋਕਾਂ ਨੂੰ ਆਪਣੀ ਪ੍ਰੈਸ ਰਾਹੀਂ ਕਿ ਭਾਈ ਉੱਥੇ ਕੈਂਪ ਹੈ, ਫ੍ਰੀ ਚੈੱਕਅਪ ਕਰ ਲਓ, ਕੈਂਪਾਂ 'ਚ ਗੇੜਾ ਦੇ ਲਿਓ। ਹਾਂ, ਸਾਨੂੰ ਚੰਗਾ ਨਾ ਕਿਹੋ, ਕੋਈ ਵੀ ਗਲਤੀ ਇੱਥੇ ਤੁਹਾਨੂੰ ਲੱਗਦੀ ਹੈ ਘਾਟ, ਉਹ ਮੇਰੇ ਧਿਆਨ 'ਚ ਲਿਆ ਦਿਓ, ਉਹ ਅਸੀਂ ਠੀਕ ਕਰਾਂਗੇ। ਮੂੰਹ ਲਾਲ ਨਹੀਂ ਕਰਾਂਗੇ, ਅਸੀਂ ਉਹਨੂੰ ਠੀਕ ਕਰਾਂਗੇ ਜੇ ਸਾਡੇ ਧਿਆਨ 'ਚ ਲਿਆਓਗੇ। ਠੀਕ ਹੈ, ਐਂਡ ਤੇ ਦਵਾਈ ਦਾ ਲੰਗਰ 'ਚ ਗੇੜਾ ਮਾਰ ਜਿਓ।
ਧਾਲੀਵਾਲ ਸਾਹਿਬ, ਤੁਸੀਂ ਲੰਗਰ ਦੀ ਗੱਲ ਕੀਤੀ ਹੈ। ਪੰਜਾਬ ਸਰਕਾਰ ਕਰੋੜਾਂ ਦਾ ਬਜਟ ਪੇਸ਼ ਕਰਦੀ ਹੈ ਦਵਾਈਆਂ ਦਾ, ਉੱਥੇ ਜਾ ਕੇ ਇੱਕ ਸਿਟਰਾਜਿਨ ਦੇ ਦਿੱਤੀ, ਇੱਕ ਡਿਕਲੋਵਿਨ ਦਿੱਤੀ ਜਾਂਦੀ ਹੈ, ਜਾਓ ਜੀ ਘਰਾਂ ਨੂੰ।
ਇਹ ਜਿੱਦਣ ਤੁਹਾਡਾ ਹੈਲਥ ਮਿਨਿਸਟਰ ਆਇਆ, ਉਹਨੂੰ ਸਵਾਲ ਕਰਿਓ ਨਾ। ਮੈਂ ਤਾਂ ਇੰਗਲੈਂਡ ਦਾ ਵਾਸੀ ਹਾਂ ਭਰਾਵੋ, ਐਂਡ ਸਾਨੂੰ ਤਾਂ ਆਹ ਕੇਲਿਆਂ ਦੀ ਰੇਹੜੀ ਵਾਲਾ ਲੁੱਟ ਲੈਂਦਾ ਕੁਲਵੰਤ ਸਿੰਘ ਨੂੰ, ਉਹ ਲੈਂਦਾ ਵੀ ਬਾਹਰੋਂ ਆਏ, ਇਹਦਾ ਮੂੰਹ ਜਾਂ ਮੁੰਨਿਆ, ਮੈਂ ਪੰਜਾਹ ਰੁਪਏ ਦਰਜਨ ਆ, ਇਹਨੂੰ ਸੌ ਰੁਪਏ ਦਰਜਨ ਲਾਵਾਂ।
ਕੀਤਾ।
ਕੇਲਿਆਂ ਦੀ ਰੇਹੜੀ ਵਾਲਾ ਯੂਪੀ ਵਾਲਾ ਵੀ ਸਾਨੂੰ ਬਾਹਰਲਿਆਂ ਨੂੰ ਲੁੱਟ ਲੈਂਦਾ। ਤੇ ਸਰਕਾਰਾਂ ਨੂੰ ਅਸੀਂ, ਸਰਕਾਰਾਂ ਦੇ ਕੰਮ ਸਾਡੇ ਸਾਡੇ ਕੰਮ 'ਚ ਕੋਈ ਨੁਕਸਾ ਦੱਸੋ। ਅਸੀਂ ਐਕਚੁਅਲੀ ਪੰਜਾਬ ਸਰਕਾਰ ਦੀ ਬਾਂਹ ਬਣ ਕੇ ਕੰਮ ਕਰਨਾ ਚਾਹੁੰਦੇ ਹਾਂ ਕਿ ਯਾਰ ਸਰਕਾਰ ਵੀ ਸਾਡੀ ਹੈ, ਸਾਡੇ ਲੀਡਰ ਆ ਉਹ 'ਚ। ਅਸੀਂ ਤਾਂ ਪੱਚੀ ਕੈਂਪ ਪੁਲਿਸ ਨੂੰ ਮਨਜ਼ੂਰ ਕਰ ਦਿੱਤੇ, ਅੰਮ੍ਰਿਤਸਰ ਦੀ ਪੁਲਿਸ ਚੈੱਕਅਪ ਕਰ ਦਿੱਤੀ, ਪਟਿਆਲੇ ਦੀ ਕਰ ਦਿੱਤੀ। ਅਸੀਂ ਜਿੰਨੇ ਡਿਸਟ੍ਰਿਕਟ ਆ ਪੰਜਾਬ ਦੇ, ਜਿੱਥੇ ਐਸਐਸਪੀ ਸਾਹਿਬ ਬਹਿੰਦੇ ਆ, ਸਾਰੀ ਪੁਲਿਸ ਸਾਡੀ ਹੈ ਨਾ, ਪੁਲਿਸ ਵੀ। ਅਸੀਂ ਤਾਂ ਉਸੇ ਮਿਸ਼ਨ ਤੇ ਆ ਜੀ, ਤੇ ਅਸੀਂ ਲਗਭਗ ਐਸੇ ਸਾਲ ਸਾਰੀ ਪੁਲਿਸ ਚੈੱਕਅਪ ਕਰ ਦਿਆਂਗੇ। ਤੇ ਸਾਡੇ ਧਿਆਨ 'ਚ ਕੋਈ ਹੋਰ ਲਿਆ ਦਿਓ। ਅਸੀਂ ਹਰ ਸਲਮਸ ਦੇ ਵਿੱਚ ਜਾਣਾ ਚਾਹੁੰਦਾ, ਮੈਂ ਕੋਟ ਪੈਂਟ ਪਾ ਕੇ ਸਲਮ 'ਚ, ਗਰੀਬ ਬਸਤੀਆਂ 'ਚ ਵੜਨਾ ਚਾਹੁੰਦਾ ਵੀ ਉਹ ਗਰੀਬ ਦੇ ਮੂੰਹ 'ਚ ਕੁਝ ਨਾ ਕੁਝ ਪਾਉਣਾ ਚਾਹੁੰਦਾ, ਦਵਾਈ। ਠੀਕ ਹੈ, ਐਂਡ ਸਾਥ ਦਿਆ ਕਰੋ ਸਾਡਾ। world cancer care dot co dot in, ਉਹਦੇ 'ਚ ਵੀ ਤਿਲ ਫੁੱਲ ਪਾ ਸਕਦੇ ਹੋ।
ਧਾਲੀਵਾਲ ਸਾਹਿਬ, ਕਿੰਨੇ ਕੈਂਪਾਂ ਦਾ ਟੀਚਾ ਮਿੱਥਿਆ ਤੁਸੀਂ ਪੂਰੇ ਪੰਜਾਬ ਦੇ ਵਿੱਚ?
ਧਾਲੀਵਾਲ ਸਾਹਿਬ, ਜਿਹੜੀ ਬੱਸ ਤੁਸੀਂ ਲਾਂਚ ਕਰਨਾ ਚਾਹ।
ਪੰਜਾਬ ਦਾ ਟੋਟਲ ਪਿੰਡ ਹੈ ਜੀ ਬਾਰਾਂ ਹਜ਼ਾਰ ਸੱਤ ਸੌ ਤਿਰਾਸੀ, ਤੇ ਜੋ ਹੁਣ ਮੈਂ ਫਿਗਰ ਬੋਲਣ ਲੱਗਾ, ਬੋਲ ਦਿਓ ਚੰਗੀ ਤਰ੍ਹਾਂ ਇਹਨੂੰ। ਗਿਆਰਾਂ ਹਜ਼ਾਰ ਚੈੱਕਅਪ ਹੋ ਗਿਆ ਪਿੰਡ ਸਾਰਾ ਦੁਆਬਾ, ਸਾਰਾ ਮਾਲਵਾ। ਹੁਣ ਮਾਲਵੇ ਦੇ ਵਿੱਚ ਸਾਨੂੰ ਇੱਕ ਪ੍ਰੋਬਲਮ ਆ ਰਹੀ ਹੈ ਜਿਹੜਾ ਹਰਿਆਣੇ ਦੇ ਨਾਲ ਜਿੱਥੇ ਘੱਗਰ ਲੰਘਦੀ ਹੈ, ਤੇ ਉਹ ਵੀ ਸਾਡੀ ਕੱਲ ਗੱਲਬਾਤ ਹੋ ਗਈ। ਮੈਂ ਧੰਨਵਾਦ ਕਰਦਾ ਇੰਡਸਟਰੀਅਲਿਸਟ ਟਰਾਈਡੈਂਟ ਗਰੁੱਪ ਵਾਲੇ ਗੁਰਜਿੰਦਰ ਗੁਪਤਾ ਜੀ, ਉਹ ਸਾਰਾ ਚੈੱਕਅਪ ਕਰਾਉਣਗੇ, ਮੈਂ ਉਹਨਾਂ ਦਾ ਵੀ thanks ਕਰਦਾ। ਬਾਰਡਰ ਏਰੀਆ 'ਚ ਪਿੱਛੇ ਸੀ, ਉਹ ਕਵਰ ਕਰ ਦਿੱਤਾ। ਬਾਰਾਂ ਹਜ਼ਾਰ ਸੱਤ ਸੌ, ਗਿਆਰਾਂ ਹਜ਼ਾਰ ਚੈੱਕਅਪ ਹੋ ਗਿਆ ਜੀ। ਅਸੀਂ ਫਿਰ ਦੁਬਾਰਾ ਫਿਰ ਲੱਗ ਜਾਣਾ। ਦੁਆਬੇ 'ਚ ਤਾਂ ਕਈ ਪਿੰਡਾਂ 'ਚ ਅਸੀਂ ਤਿੰਨ ਤਿੰਨ ਵਾਰੀ ਜਾ ਚੁੱਕੇ, ਜਿਵੇਂ ਇਸ ਪਿੰਡ 'ਚ ਦੂਜੀ ਵਾਰ ਆ ਗਏ, ਇਸ ਪਿੰਡ ਦੇ ਵਿੱਚ ਅਸੀਂ ਦੂਜੀ ਵਾਰ ਆਵਾਂਗੇ, ਤੀਜੀ ਵਾਰ ਵੀ ਆਵਾਂਗੇ। ਠੀਕ ਹੈ, ਪਰ ਦੋਸਤੋ, ਤੁਹਾਡੀ ਮਾਂ ਮਰਦੀ ਹੈ ਨਾ, ਬਾਪ ਮਰਦਾ, ਤੁਸੀਂ ਗੁਰੂ ਘਰ 'ਚ ਪੱਖਾ ਲਵਾਉਂਦੇ ਆ, ਐਗਰੀ ਹੋ? ਬੋਲੋ ਹਾਂ। ਕਦੇ ਹਸਪਤਾਲ ਚ ਲਵਾਇਆ?
ਨਹੀਂ। ਹਾਂ, ਤੇ ਫਿਰ ਹਸਪਤਾਲ ਤਾਂ ਫਿਰ ਕਈ ਵਾਰੀ ਕੁੱਤੇ ਸੁੱਤੇ ਪਏ ਹੁੰਦੇ ਆ ਨਾ। ਆਪਾਂ ਵੀ ਥੋੜੀ ਜਿਹੀ ਦਾਨ ਦੀ ਦਿਸ਼ਾ ਬਦਲੀਏ, ਗੁਰੂ ਘਰ 'ਚ ਵੀ ਲਵਾਓ ਤੇ ਹਸਪਤਾਲ 'ਚ ਵੀ ਲਵਾਓ। ਹੁਣ ਵਡਾਲਾ ਪਰਿਵਾਰ ਨੇ ਡਿਸਪੈਂਸਰੀ, ਸਾਡੇ ਅੰਕਲ ਜੀ ਜਲਦੀ ਚਲੇ ਗਏ ਸੀ, ਜਾਂ ਉਹਨਾਂ ਦੀ ਯਾਦ ਜਾਂ ਉਹਨਾਂ ਦੇ ਪਰਿਵਾਰ ਨੇ ਕਿੱਡਾ ਸੋਹਣਾ ਕਦਮ ਕੀਤਾ, ਠੀਕ ਹੈ। ਮੈਂ ਇਸ ਨੂੰ ਅੱਜ ਜਗਰਾਤਾ ਵੀ ਕਹਿੰਦਾ ਤੇ ਅਖੰਡ ਪਾਠ ਵੀ ਕਹਿੰਦਾ। ਅੱਜ ਹੋ ਰਿਹਾ ਅਖੰਡ ਪਾਠ, ਕਿੰਨੇ ਲੋਕਾਂ ਨੂੰ ਦਵਾਈ ਦੇਵਾਂਗੇ। ਤੁਸੀਂ ਵੀ ਤੁਹਾਡੇ ਘਰਾਂ 'ਚ ਕੋਈ ਖੁਸ਼ੀ ਗਮੀ ਆਉਂਦੀ ਹੈ ਨਾ, ਤੁਸੀਂ ਪਹਾੜਾਂ ਨੂੰ ਭੱਜ ਲੈਂਦੇ, ਉਧਰ ਤਾਹਾਂ ਨੂੰ, ਕੋਈ ਉਧਰ ਨੂੰ ਭੱਜਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਜਿੱਥੇ ਹੈ ਉਹਦੇ ਉੱਪਰ ਕੋਈ ਨਹੀਂ, ਸ਼ਬਦ ਗੁਰੂ ਹੈ ਤੁਹਾਡੀ ਗੀਤਾ। ਚਾਹੇ ਪਹਾੜਾਂ 'ਚ ਜਾ ਕੇ ਪੂਜ ਲਓ ਤੇ ਚਾਹੇ ਘਰੇ ਪੂਜਾ ਕਰ ਲਓ, ਠੀਕ ਹੈ। ਪਰ ਇਹ ਨਹੀਂ ਕਿ ਮੈਂ ਅੱਜ ਹੇਮਕੁੰਟ ਸਾਹਿਬ ਜਾਵਾਂ, ਜਾਓ ਜਿਹਦੇ ਕੋਲ ਟਾਈਮ ਹੈ, ਬਜ਼ੁਰਗਾਂ ਕੋਲੇ ਜਾਓ, ਪਰ ਉਸ ਹੇਮਕੁੰਟ ਦੇ ਅਸੂਲਾਂ ਤੇ ਜ਼ਿੰਦਗੀ ਤਾਂ ਚਲਾ ਲਓ। ਗੁਰੂ ਗ੍ਰੰਥ ਸਾਹਿਬ ਜੋ ਕਹਿ ਰਿਹਾ ਹੈ, ਰੋਪੜ ਤੋਂ ਲੈ ਕੇ ਫਾਜ਼ਿਲਕਾ ਤੱਕ ਤਾਂ ਤੁਸੀਂ ਰੇਤਾ ਵੀ ਖਾ ਗਏ ਸਾਰਾ, ਪਤਾ ਨਹੀਂ ਤੁਹਾਡੇ ਹਜਮ ਕਿਵੇਂ ਹੋ ਜਾਂਦਾ। ਧੰਨਵਾਦ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਵਰਲਡ ਕੈਂਸਰ ਕੇਅਰ ਦੇ ਹੈੱਡ ਜਿਹੜੇ ਧਾਰੀਵਾਲ ਸਾਹਿਬ, ਤੇ ਫਿਰ ਨਾਲ ਅਹ, ਸਿਮਰਜੀਤ ਜੀ, ਡਾਕਟਰ ਸਿਮਰਜੀਤ ਜੀ ਫਿੱਕੀ ਫਲੋ ਤੋਂ, ਫਿਰ ਸਾਡੇ ਪ੍ਰੀਤ ਹਸਪੀਟਲ ਵਾਲੇ ਮਿਸਿਸ ਗਰੋਵਰ, ਇਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਜਿੱਦਣ ਆਪਾਂ ਇਹ ਖੋਲੀ ਸੀ ਡਿਸਪੈਂਸਰੀ, ਇਹ ਇਹਨਾਂ ਦੇ ਹੀ ਉਪਰਾਲੇ ਤੇ ਅਸੀਂ ਉਦਘਾਟਨ ਜਦੋਂ ਕੀਤਾ ਸੀ, ਇਹਨਾਂ ਨੇ ਕੈਂਪ ਲਾਏ ਸੀ ਉਦਣ ਵੀ, ਅੱਜ ਵੀ ਅਸੀਂ ਇਹਨਾਂ ਦਾ ਹੀ ਇੱਥੇ ਕੈਂਪ ਲਵਾਇਆ ਵਾ। ਮੈਂ ਧੰਨਵਾਦ ਇਹ ਸਪੈਸ਼ਲੀ ਕਰਨਾ ਚਾਹੁੰਦਾ ਕਿ ਲੋਹੜੀ ਵਾਲੇ ਤਿਉਹਾਰ ਦੇ ਟਾਈਮ ਤੇ ਆਪਣੀ ਛੁੱਟੀ ਸਾਰੇ ਕੱਟ ਕੇ ਡਾਕਟਰ ਸਾਹਿਬਾਨ ਸਾਰੇ ਜਿਹੜੇ ਆਏ ਆ, ਉਹ ਸਪੈਸ਼ਲੀ ਸਾਡੇ ਲਈ ਇੰਨੀ ਦੂਰੋਂ ਇੱਥੇ ਪਹੁੰਚੇ ਆ। ਤੇ ਹੁਣ ਤੇ ਚਲੋ ਮੌਸਮ ਸਾਫ਼ ਹੋ ਗਿਆ, ਨਹੀਂ ਤੇ ਜਿਸ ਤਰ੍ਹਾਂ ਦਾ ਮੌਸਮ ਸੀ ਉਸ ਹਿਸਾਬ ਨਾਲ ਇਹਨਾਂ ਦਾ ਬੜੀ ਹਿੰਮਤ ਹੈ ਸਾਰਿਆਂ ਦੀ ਕਿ ਸਾਡੇ ਨਾਲ ਇਸ ਤਰ੍ਹਾਂ ਇਸ ਚੀਜ਼ 'ਚ ਯੋਗਦਾਨ ਦੇ ਪਾ ਰਹੇ। ਨਾਲ ਮੇਰੇ ਭਰਾ ਸਰਪੰਚ ਜਿਹੜੇ ਚਾਰ ਪੰਜ ਪਿੰਡਾਂ ਦੇ, ਇਹਨਾਂ ਦਾ ਵੀ ਬੜਾ ਸਾਥ ਹੈ ਜੀ। ਇਹ ਸਾਰੇ ਇਸ ਇਲਾਕੇ ਦੇ ਵਿੱਚ ਸਾਨੂੰ ਇਹ ਕਾਮਯਾਬੀ ਦਿਵਾਉਂਦੇ ਆ ਜਦੋਂ ਅਸੀਂ ਇਹ ਕੈਂਪ ਲਾਉਂਦੇ ਹਾਂ ਜੀ। ਤੇ ਬਸ ਇਹੋ ਹੀ ਕਹਿੰਦੇ ਹੋਏ ਮੈਂ ਫਿਰ ਤੋਂ ਇੱਕ ਵਾਰੀ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਸਾਨੂੰ ਇਸ ਅਹ, ਕੰਮ ਲਈ ਸਾਰੇ ਜਿਹੜਾ ਯੋਗਦਾਨ ਪਾਉਂਦੇ ਆ ਤੇ ਜਿਹੜੀ ਸਾਨੂੰ ਸਾਰੇ ਹਿੰਮਤ ਦਿੰਦੇ, ਇਸੇ ਚੀਜ਼ ਪਿੱਛੇ ਅਸੀਂ ਇਸ ਕੰਮ ਨੂੰ ਤਰੱ- ਮਤਲਬ ਅਹ, ਇਹਨੂੰ ਸਕਸੈਸ ਬਣਾ ਸਕਦੇ ਹਾਂ।
ਅਹ ਮਹਿਤਾਬ ਜੀ, ਕੀ ਸੋਚ ਕੇ ਤੁਸੀਂ ਇਹ ਪੀਐਚਸੀ ਬਣਾਈ ਸੀ?
ਦੇਖੋ ਜੀ, ਮੈਂ ਪਹਿਲੋਂ ਵੀ ਕਿਹਾ ਸੀ ਜਦੋਂ ਆਪਣਾ ਇਹ ਉਦਘਾਟਨ ਕਰਾਇਆ ਸੀ, ਇਹ ਮੇਰੇ ਦਾਦਾ ਜੀ ਨੇ ਅੱਜ ਤੋਂ ਕੋਈ ਤੀਹ ਕੁ ਸਾਲ ਪਹਿਲੋਂ ਬਣਾਈ ਸੀ ਜੀ, ਪਰ ਇਹਦੀ ਹਾਲਤ ਖਰਾਬ ਹੋਣ ਕਰਕੇ, ਖਸਤਾ ਹੋਣ ਕਰਕੇ, ਛੱਤਾਂ ਚੋਰੀਆਂ ਸੀ ਤੇ ਸਾਰਾ ਕੁਝ। ਫਿਰ ਸਾਡੇ ਪਿੰਡ ਵਾਲਿਆਂ ਨੇ ਸਾਨੂੰ ਸਾਰਿਆਂ ਨੇ, ਜਿਵੇਂ ਕਿਉਂਕਿ ਅਸੀਂ ਆਪਸ 'ਚ ਸਲਾਹ ਕਰਕੇ ਤੁਰਦੇ ਸਾਰੇ, ਉਹਨਾਂ ਨੇ ਸਾਨੂੰ ਦੱਸਿਆ ਕਿ ਜੀ ਡਿਸਪੈਂਸਰੀ ਦੀ ਬੜੀ ਲੋੜ ਹੈ, ਡਾਕਟਰ ਸਾਹਿਬਾਨ ਨੂੰ ਬੜੀ ਮੁਸ਼ਕਲ ਹੋ ਰਹੀ ਹੈ, ਤੇ ਇਹ ਡਿਸਪੈਂਸਰੀ ਪੰਜਾਂ ਪਿੰਡਾਂ, ਸੱਤਾਂ ਪਿੰਡਾਂ ਦੇ ਵਿੱਚ ਮਤਲਬ ਲੋਕੀ ਇੱਥੇ ਆਉਂਦੇ ਆ ਤੇ ਉਹਨਾਂ ਨੂੰ ਬੜੀ ਪ੍ਰੋਬਲਮ ਹੁੰਦੀ ਪਈ ਹੈ, ਤੇ ਤੁਸੀਂ ਇਹਦੇ ਵਿੱਚ ਅਗਰ ਜੋ ਤੁਹਾਡੀ ਇੱਕ ਰੀਤ ਚਲੀ ਆਣ ਦੀ ਪਰਿਵਾਰ ਦੀ, ਉਸ ਹਿਸਾਬ ਨਾਲ ਤੁਸੀਂ ਅਗਰ ਸਾਡਾ ਸਾਥ ਦਿਓ ਤੇ ਚਲੋ ਮਹਾਰਾਜ ਨੇ ਸਾਡੇ ਤੇ ਅਹ, ਬਖਸ਼ਿਸ਼ ਕੀਤੀ, ਅਸੀਂ ਜੋ ਅਹ, ਪਰਿਵਾਰ ਨੇ ਜ਼ੋਰ ਲਾ ਕੇ ਤੇ ਡਿਸਪੈਂਸਰੀ ਫਿਰ ਤੋਂ ਅਹ, ਇੱਕ ਨੀਂਹ ਪੂਰਾ ਨੀਂਹ ਪੱਥਰ ਰੱਖ ਕੇ ਫਿਰ ਤੋਂ ਸ਼ੁਰੂਆਤ ਕਰਕੇ ਤੇ ਹੁਣ ਆਪਾਂ ਬਣਾਈ ਹੈ ਜੀ। ਤੇ ਅੱਜ ਮੇਰੇ ਖਿਆਲ ਅਸੀਂ ਪੰਜ ਸੱਤ ਕੈਂਪ ਲਾ ਚੁੱਕੇ ਹਾਂ ਜਿੱਦਣ ਦੀ ਆਪਾਂ ਇਹ ਬਣਾਈ ਹੋਈ ਹੈ। ਗਾਂਹ ਵੀ ਸਾਡੀ ਇਹੋ ਕੋਸ਼ਿਸ਼ ਰਹੇਗੀ ਕਿ ਸਾਲ ਦੇ ਵਿੱਚ ਕੋਈ ਚਾਰ ਪੰਜ ਕੈਂਪ ਇਹੋ ਜਿਹੇ ਲੱਗਣ। ਤੇ ਨਾਲ ਜਿਵੇਂ ਮੈਂ ਦੱਸਿਆ, ਡਾਕਟਰ ਸਾਹਿਬਾਨ ਜਿਹੜੇ ਹੈਗੇ ਸਪੈਸ਼ਲੀ, ਇਹ ਇਹਨਾਂ ਦੀ ਵੀ ਬੜੀ ਹਿੰਮਤ ਹੈ ਜੀ ਕਿ ਇਹ ਸਾਨੂੰ ਆਪ ਫੋਨ ਕਰਕੇ ਸਾਨੂੰ ਕਹਿ ਦਿੰਦੇ ਹੁੰਦੇ ਆ ਕਿ ਚਲੋ ਅਗਰ ਤੁਹਾਡੇ ਕੋਲ ਇਸ ਸਮੇਂ ਲਈ ਹੈਗਾ ਵਾ ਤੇ ਤਾਂ ਅਸੀਂ ਇੱਥੇ ਆ ਕੇ ਕੈਂਪ ਲਵਾ ਸਕਦੇ ਹਾਂ। ਤੇ ਇਸੇ ਚੀਜ਼ ਕਰਕੇ ਜੀ ਅਸੀਂ ਇਹ ਖੋਲ੍ਹੀ ਹੈ ਡਿਸਪੈਂਸਰੀ, ਜੋ ਕਿ ਸਾਨੂੰ ਲੱਗਦਾ ਹੈ ਕਿ ਉਹਦੇ ਨਾਲ ਕਾਫੀ ਫਰਕ ਪਿਆ। ਬਾਕੀ ਪਿੰਡ ਵਾਲੇ ਤੇ ਸਾਡੇ ਸਰਪੰਚ ਹੁਣੀ ਸਾਰੇ ਦੱਸਣਗੇ ਜੀ ਇਸ ਬਾਰੇ।
ਕਿੰਨਾ ਕੁ ਫਾਇਦਾ ਹੋ ਰਿਹਾ ਇਸ ਵੇਲੇ ਲਾਗੇ ਲਾਗੇ ਪਿੰਡ ਨੂੰ?
ਤੁਸੀਂ ਦੇਖ ਹੀ ਸਕਦੇ ਹੋ ਜੀ, ਮੇਰਾ ਖਿਆਲ ਪਿਛਲੀ ਵਾਰੀ ਜਦੋਂ ਟੈਸਟ ਕਰਾਏ ਸੀ ਅਸੀਂ, ਸੱਤ ਸੌ ਤੋਂ ਹਜ਼ਾਰ ਬੰਦਾ ਉਦੋਂ ਵੀ ਟੈਸਟ ਕਰਵਾ ਕੇ, ਆਈਜ਼ ਦਾ ਵੀ ਕਰਵਾਇਆ ਜੀ, ਤੇ ਹੁਣ ਅੱਜ ਤੇ ਅਸੀਂ ਹਾਰਟ ਦਾ ਵੀ ਕਰਵਾ ਰਹੇ ਹਾਂ, ਬੱਚਿਆਂ ਦਾ ਪੀਡੀਆਟ੍ਰੀਸ਼ੀਅਨ ਵੀ ਆਏ ਹੋਏ ਇੱਥੇ, ਗਾਇਨੋਕੋਲੋਜਿਸਟ ਵੀ ਆਏ ਜੀ, ਲੇਡੀਜ਼ ਦੀ ਜਿਹੜੀ ਗੁਪਤ ਰੋਗਾਂ ਦੀ ਪ੍ਰੋਬਲਮ ਹੁੰਦੀ ਉਹਨਾਂ ਲਈ ਵੀ ਆਏ ਹੋਏ ਆ। ਸੋ ਇਸ ਤਰ੍ਹਾਂ ਦੇ ਕੈਂਪ ਲੱਗ ਰਹੇ ਆ। ਇਸ ਦੇ- ਇਹਦੇ ਨਾਲ ਮੈਨੂੰ ਲੱਗਦਾ ਹੈ ਕਿ ਪਿੰਡ ਵਾਲੇ ਜੋ ਕਿ ਨਹੀਂ ਪਹੁੰਚ ਕਰ ਸਕਦੇ ਇਹਨਾਂ ਚੀਜ਼ਾਂ ਲਈ, ਜਦੋਂ ਡਾਕਟਰ ਸਾਹਿਬਾਨ ਆਪ ਆ ਕੇ ਇਹ ਚੀਜ਼ ਕਰਦੇ ਆ ਤੇ ਉਹ ਵੀ ਉਜਾਗਰ ਹੁੰਦੇ ਪਿੰਡ ਵਾਲੇ ਕਿ ਸਾਨੂੰ ਇਹ ਪ੍ਰੋਬਲਮ ਹੋ ਸਕਦੀ ਹੈ। ਤੇ ਇਸ ਚੀਜ਼ ਦਾ ਤੇ ਫਾਇਦਾ ਹੈਗਾ ਹੀ ਹੈ ਜੀ ਕਿ ਇੱਕ ਜਗ੍ਹਾ ਬਣੀ ਹੋਵੇ ਜਿੱਥੇ ਕਿ ਪ- ਪਿੰਡ ਵਾਲੇ ਤੇ ਡਾਕਟਰ ਸਾਹਿਬਾਨ ਆਪਸ ਚ ਬਹਿ ਕੇ ਤੇ ਮਤਲਬ ਉਹਨਾਂ ਦੀ ਬਿਮਾਰੀ ਦਾ, ਉਹਨਾਂ ਦਾ ਕਿਸ ਚੀਜ਼ ਹੱਲ ਕੱਢ ਸਕਣ। ਤੇ ਮੈਨੂੰ ਲੱਗਦਾ ਇਸ ਉਪਰਾਲੇ ਦਾ ਸਾਨੂੰ ਫਾਇਦਾ ਤੇ ਹੋਇਆ ਹੀ ਹੈ ਜੀ।
ਠੀਕ ਹੈ।
ਹਾਂ, ਸਤਿ ਸ਼੍ਰੀ ਅਕਾਲ ਜੀ। ਲਾਈਕ ਤੁਹਾਨੂੰ ਦੱਸਿਆ ਕਿ ਤਿਉਹਾਰ ਮਨਾਏ ਜਾਂਦੇ ਹੈ, ਪਰ ਅਸੀਂ ਇਹੀ ਉਪਰਾਲਾ ਕੀਤਾ ਕਿ ਜੋ ਤਿਉਹਾਰ ਹੈ ਉਸ ਵਿੱਚ ਇਸ ਵਾਰ ਰਿਓੜੀਆਂ ਮੂੰਗਫਲੀਆਂ ਦੀ ਜਗ੍ਹਾ ਸਿਹਤ ਵੰਡਣੀ ਹੈ। ਸੋ ਅੱਜ ਅਸੀਂ ਬੜੇ ਸ਼ੁਕਰਗੁਜ਼ਾਰ ਹੈ ਐਸ ਐਚ ਸੀ ਵਡਾਲਾ ਭਿੱਟੇਵੱਢ, ਜਿੱਥੇ ਕਿ ਅਸੀਂ ਅਕਸਰ ਕੈਂਪ ਲਗਾਉਂਦੇ ਹਾਂ, ਮਹਿਤਾਬ ਵਡਾਲਾ ਜੀ ਤੇ ਉਹਨਾਂ ਦੇ ਪਰਿਵਾਰ ਦਾ, ਪਲੱਸ ਵਰਲਡ ਕੈਂਸਰ ਕੇਅਰ ਜੋ ਇੱਥੇ ਆਏ, ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਐਂਡ ਸਿਹਤ ਬਾ- ਦੇ ਬਾਰੇ ਇੱਕ ਮੁਹਿੰਮ ਹੋ ਰਿਹਾ, ਇੱਕ ਉਪਰਾਲਾ ਹੋ ਰਿਹਾ।
ਓਕੇ।